ਮੈਂ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਕਦੇ ਵੀ ਮਾੜਾ ਚੰਗਾ ਬੋਲਣਾ ਨਹੀਂ ਚਾਹੁੰਦਾ, ਪਰ ਹੜ੍ਹਾਂ ਵਿੱਚ ਪੰਜਾਬੀਆਂ ਨੇ ਆਪਣੀ ਜਿਹੜੀ ਇੱਕ, ਤੁਸੀਂ ਕਹਿ ਸਕਦੇ ਆ, ਇੱਕ ਉਹਨਾਂ ਨੇ ਆਪਣੀ ਅਣਖ ਵਾਲੀ ਜਿਹੜੀ ਚੀਜ਼ ਆ ਉਹ ਦਿਖਾਤੀ ਆ। ਉੱਦਾਂ ਬਹੁਤ video ਵਿੱਚ ਬੜਕਾ ਮਾਰਨਗੇ, ਦਸ ਸਾਲਾਂ ਤੋਂ ਰੌਲਾ ਪਾ ਰਹੇ ਸੀਗੇ ਕਿ ਬਾਦਲਾਂ ਨੇ ਸਾਡੇ ਘਰਾਂ ਵਿੱਚ ਚਿੱਟਾ ਵਾੜਤਾ, ਇੱਕ ਘਰ ਦੇ ਦੋ ਦੋ ਤਿੰਨ ਤਿੰਨ ਜੀ ਆ ਜਿਹੜੇ ਚਿੱਟਾ ਲਾ ਰਹੇ ਨੇ, ਤੇ ਕਈ ਤਾਂ ਇਦਾਂ ਦੇ ਘਰ ਵੀ ਆ ਜਿਨ੍ਹਾਂ 'ਚ ਕੀ ਆ ਦੋ ਪੁੱਤ ਹੈ ਜਾਂ ਪਿਓ ਆ, ਉਹਨਾਂ ਦੀ ਡੈਥ ਹੋ ਗਈ ਆ ਚਿੱਟਾ ਲਾਉਂਦਿਆਂ ਦੀ। ਤੇ ਅੱਜ ਜਦੋਂ ਹੜ੍ਹਾਂ ਵਿੱਚ ਉਹ ਬੰਦੇ ਤੁਹਾਡੇ ਘਰੇ ਪੈਸੇ ਲੈ ਕੇ ਆਏ ਤਾਂ ਤੁਸੀਂ ਕੀ ਆ ਇਦਾਂ ਉਹਨਾਂ ਦੇ ਪੈਸੇ ਫੜ ਰਹੇ ਆ ਜਿੱਦਾਂ ਕਿਤੇ ਤੁਸੀਂ ਬਹੁਤ ਯਾਰ ਮਰ ਚੱਲੇ ਆ। ਮੰਨਿਆ ਕਿ ਹੜ੍ਹਾਂ ਵਿੱਚ ਬਹੁਤ ਨੁਕਸਾਨ ਹੋ ਗਿਆ, ਪਰ ਤੁਸੀਂ ਆਪਦੇ ਬੱਚਿਆਂ ਦੀਆਂ ਲਾਸ਼ਾਂ ਦੀ ਜਿਹੜੇ ਪੈਸੇ ਉਹਨਾਂ ਨੇ ਕਮਾਏ ਆ, ਇਹ ਮੈਂ ਨਹੀਂ ਕਹਿੰਦਾ, ਸਾਰੇ ਲੋਕ ਆ ਜਿਹੜੇ YouTube ਤੇ Facebook ਤੇ video ਪਾ ਪਾ ਕੇ ਕਹਿੰਦੇ ਨੇ ਕਿ ਮਜੀਠੀਏ ਨੇ, ਬਾਦਲਾਂ ਨੇ ਸਾਡੇ ਕੀ ਆ ਪੁੱਤ ਮਾਰਤੇ ਆ ਤੇ ਉਹਨਾਂ ਨੇ ਸਾਡੇ ਜਵਾਕਾਂ ਦੀਆਂ ਲਾਸ਼ਾਂ ਤੋਂ ਪੈਸੇ ਬਣਾਏ ਨੇ। ਪਰ ਅੱਜ ਉਹਨਾਂ ਦੀ ਜਦੋਂ ਉਹ ਤੁਹਾਡੇ ਘਰੇ ਪੈਸੇ ਦੇਣ ਆਏ ਆ ਤਾਂ ਤੁਸੀਂ ਉਹਨਾਂ ਤੋਂ ਇਦਾਂ ਪੈਸੇ ਫੜ ਰਹੇ ਆ ਯਾਰ। ਥੋੜੀ ਬਹੁਤੀ ਤਾਂ ਅਣਖ ਰੱਖੇ ਬੰਦਾ। ਤੁਹਾਨੂੰ ਤਾਂ ਇਹ ਚਾਹੀਦਾ ਸੀਗਾ ਕਿ ਉਹ ਜਦੋਂ ਲੈ ਕੇ ਆਏ ਸੀ ਪੈਸੇ, ਤੁਸੀਂ ਕਹਿੰਦੇ ਕਿ ਸਾਨੂੰ ਨਹੀਂ ਚਾਹੀਦੇ ਤੁਹਾਡੇ ਪੈਸੇ, ਅਸੀਂ ਮਰ ਜਾਂਗੇ, ਸਾਡਾ ਜਿੰਨਾ ਵੀ ਨੁਕਸਾਨ ਹੋਇਆ ਅਸੀਂ ਜਰ ਲਾਂਗੇ, ਪਰ ਤੁਹਾਡੇ ਪੈਸੇ ਅਸੀਂ ਨਹੀਂ ਜਿਹੜੇ ਫੜਨੇ। ਪਰ ਲੋਕ ਤਾਂ ਉਹਨਾਂ ਨੂੰ ਮਸੀਹਾ ਬਣਾ ਰਹੇ ਨੇ ਉਹਨਾਂ ਦੀਆਂ video ਪਾ ਪਾ ਕੇ ਕਿ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕਰਤੀ। ਤਾਂ ਜਿਹੜੀਆਂ ਗੱਲਾਂ ਤੁਸੀਂ video ਵਿੱਚ ਜਾਂ YouTube ਤੇ Facebook ਤੇ ਆ ਕੇ ਲਾਈਵ ਕਰਦੇ ਆ ਨਾ, ਤਾਂ ਉਹਨਾਂ ਦੇ ਬੰਦੇ ਨੂੰ ਥੋੜਾ ਬਹੁਤਾ ਸਟੈਂਡ ਕਰਨਾ ਚਾਹੀਦਾ। ਇੰਨਾ ਕੁ ਸਟੈਂਡ ਤਾਂ ਮੈਂ ਕਹੂੰਗਾ ਮੈਡ ਸੰਧੂ ਦਾ ਵੀ ਹੋਊਗਾ, ਜੇ ਉਹ ਵੀ ਬੰਦਾ ਕੋਈ ਗੱਲ ਕਹਿ ਦੂਗਾ ਨਾ ਤਾਂ ਉਹ ਗੱਲ ਉਹ ਦੂਜੀ ਵਾਰ ਨਹੀਂ ਕਰਦਾ। ਪਰ punjabi ਤਾਂ ਅੱਜ ਬੰਦੇ ਨੂੰ ਭੰਡਦੇ ਆ, ਦੂਜੇ ਦਿਨ ਉਹੀ ਬੰਦਾ ਜੇ ਮਾੜੀ ਜੀ ਕੋਈ ਚੰਗੀ ਗੱਲ ਕਰਦੇ ਤਾਂ ਉਹਦਾ ਸਾਰਾ ਜਿਹੜਾ ਬੁਰਾ ਕੀਤਾ ਭੁੱਲ ਜਾਂਦਾ। ਹੁਣ ਬਹੁਤ ਸਾਰੇ ਲੋਕ ਕੀ ਆ ਭਗਵੰਤ ਮਾਨ ਨੂੰ ਗਾਲਾਂ ਕੱਢ ਰਹੇ ਆ ਤੇ ਕਹਿੰਦੇ ਆ ਕਿ ਐਡੀ ਮਾੜੀ ਸਰਕਾਰ ਤਾਂ ਅੱਜ ਤੱਕ ਮੈਂ ਕਦੇ ਦੇਖੀ ਨਹੀਂ ਹੋਣੀ, ਇਹ ਵੀ ਕਹਿੰਦੇ ਆ ਲੋਕ। ਪਰ ਉਹ ਸਾਰੀਆਂ ਚੀਜ਼ਾਂ ਲੋਕ ਭੁੱਲ ਗਏ ਆ ਜਦੋਂ ਉਹ ਕਹਿੰਦੇ ਸੀਗੇ ਕਿ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਤੀ ਇਹਨਾਂ ਲੋਕਾਂ ਨੇ, ਇਹਨਾਂ ਨੇ ਰਾਜਨੀਤੀ ਦੇ ਚੱਕਰ 'ਚ ਕੀ ਆ, ਵੋਟਾਂ ਦੇ ਚੱਕਰ 'ਚ ਕੀ ਆ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਤੀ। ਪਰ ਅੱਜ ਉਹੀ ਲੋਕ ਕੀ ਆ, ਉਸ ਬੰਦੇ ਨੇ ਚਾਰ ਪੈਸੇ ਵੰਡਤੇ ਤਾਂ ਸਾਰੇ ਕੀ ਆ ਉਸ ਨੂੰ ਕੀ ਆ ਮਸੀਹਾ ਸਮਝੀ ਜਾਂਦੇ ਆ, ਉਸ ਨੂੰ ਇਦਾਂ ਕਿਸੇ ਹੀਰੋ ਦੇ ਤਰ੍ਹਾਂ ਕੀ ਆ video ਵਿੱਚ ਕੀ ਆ ਪੇਸ਼ ਕਰੀ ਜਾਂਦੇ ਆ, ਜਦ ਕਿ ਉਹ ਬੰਦੇ ਨੇ ਸਾਰਾ ਕੁਝ ਕਬੂਲ ਵੀ ਲਿਆ ਕਿ ਹਾਂ ਮੇਰੇ ਤੋਂ ਗਲਤੀ ਹੋਈ ਆ, ਅਸੀਂ ਇਹ ਸਾਰੀਆਂ ਚੀਜ਼ਾਂ ਕੀਤੀਆਂ। ਤਾਂ ਲੋਕਾਂ ਨੂੰ ਬਸ ਸਿਰਫ ਕੀ ਆ ਪੈਸੇ ਤੱਕ ਮਤਲਬ ਹੈ। ਇਹਨਾਂ ਦੇ ਘਰੇ ਕੋਈ ਆ ਕੇ ਪੈਸੇ ਦੇ ਜੇ ਤੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਅਸੀਂ ਉਹਦੇ ਬਾਰੇ ਕੱਲ ਕੀ ਕਿਹਾ ਸੀ ਜਾਂ ਉਹ ਬੰਦਾ ਕੱਲ ਕੀ ਸੀ। ਤਾਂ ਪੰਜਾਬੀਓ ਥੋੜਾ ਬਹੁਤਾ ਸਟੈਂਡ ਰੱਖਿਆ ਕਰੋ, ਲਾਹਨਤਾਂ ਨਾ ਪਵਾਇਆ ਕਰੋ।